ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
Happy birthday to you. ਅੱਜ ਹੈਗਾ ਜੀ ਸ਼ੈਰੀ ਦਾ ਹੈਪੀ ਬਰਥਡੇ, 1 ਫਰਵਰੀ ਤੇ ਅੱਜ ਬਣਿਆ ਕਾਕਾ, ਸਕੂਲੇ ਜਾ ਰਿਹਾ, ਛੁੱਟੀ ਅੱਜ ਹੈ ਨਹੀਂ ਆ।
ਕਾਕਾ ਬਣਿਆ ਅੱਜ। ਚਲੋ
ਬੱਸ ਵੀ ਆ ਗਈ ਆ।
ਅੱਜ ਇਹਨੂੰ ਆਖਣ ਡਈ ਛੁੱਟੀ ਕਰ ਲਾ, ਅੱਗੋਂ ਪਿੱਛੋਂ ਕਰਦਾ ਨਹੀਂ। ਅੱਗੋਂ ਪਿੱਛੋਂ ਆਂਦਾ ਵੀ ਮੈਂ ਕਰਨੀ ਆ। ਅੱਜ ਮੈਂ ਛੁੱਟੀ ਕਰ ਲਾਂ, ਆਂਦਾ ਅੱਜ ਨਹੀਂ ਕਰਨੀ। ਪੈਕਟ ਲੈ ਲਏ ਟੌਫੀਆਂ ਦੇ।
ਨਾਲ ਲੈ ਲਿਆ 100 ਰੁਪਈਆ।
ਆਹੋ।
ਆਂਦਾ ਮੈਂ ਆਪਣੇ ਯਾਰਾਂ ਨੂੰ ਪਾਰਟੀ ਦੇਣੀ ਆ। ਪਾਰਟੀ ਕਿ ਬਾਲਟੀ?
Bye bye bye. ਅੱਜ ਧੁੰਦ ਵੀ ਬਹੁਤ ਜ਼ਿਆਦਾ ਹੀ ਪਈ ਆ। ਬੱਸ ਦੀਆਂ ਲਾਈਟਾਂ ਹੀ ਲੱਭਣ ਡੀਆਂ।
ਅੱਜ ਮੰਨਤ ਰਹੂਗੀ ਘਰੇ ਉਹਨੇ।
ਉਹਦਾ ਪੇਪਰ ਆ ਮੰਡੇ ਨੂੰ, ਉਹਨੇ ਰਿਵੀਜ਼ਨ ਕਰਨੀ ਪੇਪਰ ਦੀ, ਆਂਦੀ ਨਹੀਂ ਜਾਣਾ।
ਆਂਦੀ ਘਰ ਬੈਠ ਕੇ ਰਿਵੀਜ਼ਨ ਕਰਾਂਗੇ। ਇਹ ਦੋਵੇਂ ਜਾ ਰਹੇ ਆ, ਪਰ ਧੁੰਦ ਨੇ ਤੇ ਅੱਜ ਕਮਾਲ ਹੀ ਕਰਤੀ ਹੈ।
ਦੌੜ ਗਿਆ ਉਹ ਤੇ ਕਦੇ ਦਾ ਬਾਹਰ ਉਡੀਕਣ ਡਿਆ ਸੀ, ਆਂਦਾ ਚਾਚੀ ਹੁਣਾਂ ਨੂੰ ਟੌਫੀਆਂ ਦੇਣੀਆਂ। ਮੈਂ ਕਿਹਾ ਉਹ ਬਿਸਤਰਿਆਂ 'ਚ ਬੈਠੇ ਆ ਤੇ ਹੁਣ ਠੰਡ 'ਚ ਨਾ ਉਹਨਾਂ ਨੂੰ ਆਵਾਜ਼ਾਂ ਮਾਰ ਮਾਰ ਕੱਢੀਂ ਬਾਹਰ।
ਤੁਹਾਨੂੰ ਬਹੁਤੀਆਂ ਬਹੁਤੀਆਂ ਜੀ। ਬੱਸ ਗਾਇਬ ਹੋ ਗਈ।
ਲਫਾਫਾ ਫੜ ਕੇ ਨਾ ਹੱਥ 'ਚ ਤੇ ਤੁਰਿਆ ਫਿਰਨ ਡਿਆ। ਆਂਦਾ ਵੀ ਚਾਚੀ ਹੁਣਾਂ ਨੂੰ ਟੌਫੀਆਂ ਦੇਣੀਆਂ ਤੇ ਮੈਨੂੰ ਆਂਦਾ ਭੱਜ ਕੇ ਮੈਂ ਕਿ ਚਾਚੂ ਨੂੰ ਦੇ ਦਾਂ ਟੌਫੀਆਂ, ਤੇ ਮੈਂ ਕਿਹਾ ਸਾਰੇ ਬਿਸਤਰਿਆਂ 'ਚ ਬੈਠੇ ਆ, ਤੁਸੀਂ ਤੇ ਸਕੂਲ ਜਾਣਾ ਤਾਂ ਨਿਕਲੇ ਹੋ। ਬਾਕੀ ਬਿਸਤਰਿਆਂ 'ਚ ਤੇ ਕਿਉਂ ਮੈਂ ਠੰਡ 'ਚ ਠਾਲਣਾ ਈ।
ਅੱਜ ਨਾ ਕਰਕੇ ਇੱਕ ਮੇਰਾ ਹੁਣ ਬੀਪੀ ਜਿਹਾ ਵੱਧ ਗਿਆ ਸੀ। ਮੇਰੇ ਕੋਲ ਉੱਠਿਆ ਹੀ ਨਹੀਂ ਗਿਆ।
ਕੱਲ ਪਕੌੜੇ ਥੋੜੇ ਖਾਧੇ ਸੀ ਨਾ, ਤਾਂ ਕਰਕੇ।
ਆਹ ਮੇਰੀ ਜੇਬ 'ਚ ਵੀ ਹੈਗੀਆਂ। ਆਹ ਲਓ, ਤੁਹਾਡੇ ਹਿੱਸੇ ਦੀਆਂ। ਮੈਨੂੰ ਦੇ ਗਿਆ ਸੀ, ਆਂਦਾ ਇੱਕ ਪਾਪਾ ਦੀ, ਇੱਕ ਤੁਹਾਡੀ ਤੇ ਆਹ ਤੁਸੀਂ ਦੋਵੇਂ ਲਓ। ਅੱਛਾ। ਫੇਰ ਖਾ ਲਾਂਗੇ। ਬਾਕੀ ਆਉਣਗਾ ਬੱਚਾ, ਆਏਗਾ ਤਾਂ ਫਿਰ ਸ਼ਾਮ ਨੂੰ ਪ੍ਰੋਗਰਾਮ ਕਰਾਂਗੇ।
ਸ਼ਾਮ ਦੀ ਤਿਆਰੀ ਕਰ ਲਿਓ।
ਆਹੋ, ਸ਼ਾਮ ਦੀ ਕਰਾਂਗੇ ਫਿਰ ਤਿਆਰੀ।
ਠੀਕ ਹੈ।
ਹਾਂ ਹਾਂ।
ਚੱਲੀਏ?
ਚਲੋ ਚਲੋ, ਅਜੇ ਤਾਂ ਠੰਡ ਬੜੀ ਆ।
ਆਉਂਦੇ ਆ ਹੁਣ ਸ਼ਾਮ ਨੂੰ ਤੇ ਫਿਰ।
ਠੰਡ ਹੈ ਹਨਾ, ਠੰਡ ਨਹੀਂ।
ਠੰਡ ਨਹੀਂ ਹੈਗੀ, ਧੂੜ ਜ਼ਿਆਦਾ ਹੀ ਆ।
ਧੁੰਦ ਹੀ ਆ ਜ਼ਿਆਦਾ, ਠੰਡ ਕੋਈ ਹੈ ਹੀ ਨਹੀਂ। ਨਹੀਂ ਤੇ ਅੱਜ ਵੇਖ ਲਾ ਜਰਾਬਾਂ ਜਰੂਬਾਂ ਟੋਪੀ ਟਾਪੀ ਕੋਈ ਪਾਈ ਨਹੀਂ ਆ। ਧੁੰਦ ਜੀ ਹੁਣ ਰਹਿ ਗਈ ਆ ਇਕੱਲੀ ਧੂੜ ਜੀ।
ਸਵੇਰੇ ਜਦੋਂ ਗਏ ਆ ਉਦੋਂ ਧੁੰਦ ਬੜੀ ਸੀ, ਪਰ ਹੁਣ ਜਿਹੜਾ ਉਹ ਮੌਸਮ ਸਾਫ਼ ਹੋ ਗਿਆ ਵਾ ਤੇ ਆਉਣ ਵਾਲੇ ਆ ਉਹ ਵੀ, ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਸਮਾਨ ਸਾਰਾ ਰੈਡੀ ਕਰ ਲਿਆ ਵਾ। ਆ ਜਾ, ਆ ਜਾ, ਆ ਜਾ, ਆ ਗਿਆ। ਇੱਥੋਂ ਤੁਰੇ ਤੇ ਇੱਥੇ ਹੀ ਆ ਗਏ ਆ।
ਆਹ ਵੇਖ ਲੋ ਕੀ ਕਹਿਣ ਡਿਆ ਵਾ।
ਹਾਂ।
ਆਂਦਾ ਵੀ ਬਰਥਡੇ ਮਨਾਉਣਾ। ਮੈਂ ਕਿਹਾ ਬਰਥਡੇ ਕਿਉਂ ਮਨਾਉਣਾ ਵਾ? ਟੌਫੀਆਂ ਤੂੰ ਲੈ ਗਿਆ, ਪੈਸੇ ਤੂੰ ਲੈ ਗਿਆ ਹਨਾ, ਤੇ ਬੱਚਿਆਂ ਨੂੰ ਪਾਰਟੀਆਂ ਦੇ ਦਿੱਤੀਆਂ। ਤੇ ਬਰਥਡੇ ਕਿਉਂ ਮਨਾਉਣਾ ਭਲਾ? ਆਹ ਤਾਂ ਬੰਦ ਕਰ ਲਾਂਗੇ।
ਅੱਛਾ, ਕੱਲ ਬਰਥਡੇ ਮਨਾਇਆ ਉਹਦਾ, ਚਾਚੂ ਦਾ।
ਕੱਲ ਇਹਦੇ ਚਾਚੂ ਦਾ ਬਰਥਡੇ ਮਨਾਇਆ, ਪਕੌੜੇ ਉੱਥੇ ਖਾ ਲਏ।
ਹੈਂ?
ਹਰ ਵਾਰੀ ਥੋੜੀ ਮਨਾਈਦਾ ਬਰਥਡੇ, ਹਰ ਵਾਰੀ।
ਕੀ ਚੱਲੋ ਤੁਸੀਂ?
ਚਲੋ ਕਿੱਥੇ?
ਕੇਕ ਲੈਣ।
ਕੇਕ?
ਕੇਕ ਕੂਕ ਨਹੀਂ ਲਿਆਉਣਾ ਲੂਣਾ, ਉਹ ਅੱਜ ਧੁੱਪ ਨਹੀਂ ਚੜ੍ਹੀ।
ਧੁੱਪ ਨਹੀਂ ਚੜ੍ਹੀ, ਅੱਜ ਕੇਕ ਨਹੀਂ ਖਾਣਾ।
ਅੱਜ ਮੌਸਮ ਠੰਡਾ ਵਾ, ਅੱਜ ਜਾਇਆ ਨਹੀਂ ਜਾਣਾ।
ਮੁੰਡਾ ਗਿਆ ਸਕੂਲ ਤੇ ਸਕੂਲੋਂ ਲੈ ਕੇ ਆਇਆ ਸਾਡੇ ਵਾਸਤੇ ਖਾਣ ਵਾਲਾ ਸਮਾਨ।
ਆਂਦਾ ਸੀ ਵੀ ਤੁਸੀਂ ਭਾਵੇਂ ਕੇਕ ਨਹੀਂ ਲਿਆਂਦਾ, ਪਰ ਮੈਂ ਤੁਹਾਡੇ ਲਈ ਸਮਾਨ ਲਿਆਂਦਾ ਵਾ।
ਕੀ ਕੀ ਲੈ ਕੇ ਆਇਆ ਓਏ?
ਫਲਾਣੀ।
ਆਹੀ ਤੇ ਇੱਕ ਆਹੀ।
ਖੱਟੀ ਮਿੱਠੀ।
ਇੱਕ ਆਹ ਵਾ।
ਵਾਓ
ਕਰੈਕ ਜੈਕ। 1, 2, 3, 4 ਚੀਜ਼ਾਂ, ਵਾਹ।
ਵਾਓ, ਕੁਰਕੁਰੇ। ਪੁੱਤ, ਕੁਰਕੁਰੇ ਨਾ ਲਿਆ ਕਰ।
ਕਿਉਂ?
ਨਹੀਂ ਖਾਈਦੇ ਕੁਰਕੁਰੇ।
ਤੂੰ ਸਾਡੇ ਵਾਸਤੇ ਲੈ ਕੇ ਆਇਆ ਨਾ, ਅਸੀਂ ਵੀ ਤੇਰੇ ਵਾਸਤੇ ਕੁਛ ਲਿਆਵਾਂਗੇ ਹੁਣ, ਠੀਕ ਆ?
ਲਿਆਂਦਾ ਤਾਂ ਹੈਗਾ ਵਾ।
ਲਿਆ ਨੇ, ਵੇਖ ਲਿਆ ਨੇ, ਸਿੱਧਾ ਹੀ ਜਾ ਕੇ ਫਰਿੱਜ 'ਚ।
ਆਉਂਦਿਆਂ ਫਰਿੱਜ ਚੈੱਕ ਕੀਤੀ ਹੈ। ਨਾਪੀ ਕੌਰ।
ਠੀਕ ਆ ਨਾ, ਤੈਨੂੰ ਦਿੱਤੀਆਂ ਟੌਫੀਆਂ ਕਿ ਨਹੀਂ ਵੀਰ ਨੇ?
Hello dear.
ਹੈ
ਮੈਨੂੰ ਬਹੁਤ ਜ਼ਿਆਦਾ।
Hello dear.
ਜ਼ਿਆਦਾ, ਬਹੁਤ ਜ਼ਿਆਦਾ ਆਂਦਾ ਦਿੱਤੀਆਂ ਟੌਫੀਆਂ।
ਚਲੋ ਫਿਰ ਕਰੀਏ ਤਿਆਰੀ।
ਦੇ ਦੀਆਂ ਹੋਣੀਆਂ।
ਆ ਜਾਓ, ਆ ਜਾਓ, ਹੁਣ ਮੇਰੇ ਨਾਲ ਹੈਲਪ ਕਰਾਓ ਦਵਾ ਦਵ ਸਬਜੀ ਸੁਬਜੀ ਦੀ।
ਭਰਾਵਾ, ਸਵੇਰ ਦੇ ਕਿਲੋਮੀਟਰ ਮੈਂ ਛਿਲਤੇ ਆ, ਕੱਢਤੇ ਆ, ਹੋਰ ਹੈਲਪ ਕੀ ਕਰਾਵਾਂ?
ਹੈਲਪ ਨਾਲ ਇਹ ਕਰਾਓ ਵੀ ਆਹ ਕਰਨਾ ਵਾ।
ਹੈਂ?
ਕੁੜੀ ਦੀ
ਮੇਰੇ ਭੈਣ ਭਰਾਵਾਂ ਦਾ ਪਿਆਰ ਅੱਜ ਦੇ ਦਿਨ।
ਕੁਰਕੁਰੇ ਥੋੜੇ ਲਏ।
ਆਏ
ਉਹ ਲੈ, ਭੈਣ ਭਰਾ ਦਾ ਪਿਆਰ ਵੇਖ।
ਆਏ, ਸਿਫਤ ਹੀ ਕਰਨ ਲੱਗਾ, ਜਾ ਦੇ ਦੀਦੀ ਨੂੰ।
ਟੌਫੀਆਂ ਪਤਾ ਇਹਨੇ ਕਿੰਨੀਆਂ ਨੇ? 30 40 ਟੌਫੀਆਂ ਲੈਣੀਆਂ ਹੋਣੀਆਂ ਮੈਂ।
ਤੇਰੇ ਕੋ
ਬਾਏ।
ਹਾਂ।
30 40।
ਨਹੀਂ ਅੰਮਾ, ਇੱਕ ਵੀ ਨਹੀਂ ਦਿੱਤੀਆਂ।
ਪਹਿਲਾਂ ਜਦੋਂ ਰਾਤੀ, ਕੱਲ ਰਾਤੀ,
ਖੋਲ ਦਿੱਤੀਆਂ ਨੇ, ਦਿੱਤੀਆਂ ਨਾ ਇੱਕ ਮੰਨ ਗਈ।
ਹਾਂ।
ਫਿਰ ਅੱਜ ਸਵੇਰੇ, ਤੇ ਫਿਰ ਤੋਂ ਦੋ ਵਾਰੀ ਬੱਸੇ, ਤੇ ਦੋ ਵਾਰੀ ਮੈਂ ਇਹਨੂੰ ਫੇਰ ਤੋਂ ਬੱਸੇ ਦਿੱਤੀਆਂ।
ਅੱਛਾ। ਹਾਂ। ਅੱਛਾ।
ਤੇ ਫਿਰ ਸਾਰੀਆਂ ਟੌਫੀਆਂ ਦੀਦੀ ਨੂੰ ਦੇ ਦਿੱਤੀਆਂ, 11 ਨੂੰ ਹੀ ਵੰਡੇ।
ਆਓ ਲੈ।
ਬਸ ਇੰਨੀਆਂ ਇੰਨੀਆਂ ਕਰਾ ਗਈਆਂ, ਬਾਕੀ ਖਾ ਲਈਆਂ?
ਉਹ
ਨਹੀਂ ਨਹੀਂ, ਇੰਨੀਆਂ ਹੀ ਮਿਲੀਆਂ ਸੀ।
ਖਾ ਲੀਆਂ।
ਲੜਾਈ ਉਹ ਪੀ।
ਮੈਂ ਖਾ ਲਿਆ।
ਚਲੋ ਜੀ, ਮੈਨੂੰ ਵੀ ਮਿਲ ਗਏ ਚਾਰ ਬਿਸਕੁਟ, thank you.
ਚਲੋ ਆ ਮੈਨੂੰ ਮਿਲ ਗਏ ਦੋ।
ਭਾਈ ਨੂੰ ਦਿੱਤਾ ਕੋਈ ਕਿ ਨਹੀਂ? ਨੇ ਹੱਥ 'ਚ ਫੜਾ ਦਿਆ, ਉਹ ਖਾ ਗਿਆ ਓਏ।
ਨਹੀਂ, ਖਾ ਲੈਣਾ ਮੈਂ।
ਚੱਲ ਓਏ ਜਾਂਦਾ ਜੇ।
ਖਾ ਲੈਣਾ ਬਿਸਕੁਟ ਤੇ ਬੜੇ ਸਵਾਦ ਨਾਲ ਖਾਂਦਾ ਏ।
ਚੱਲ।
ਚੱਲ ਪੁੱਤ, ਵਰਦੀ ਲਾ ਕੇ ਹੁਣ ਸੋਹਣਾ ਸੂਟ ਪਾ ਲਾ।
ਚਲੋ ਫਿਰ ਕਰੀਏ ਆਪਾਂ ਵੀ ਤਿਆਰੀ। ਨਵ, ਕਰੀਏ ਤਿਆਰੀ, ਚਲੋ।
ਮੈਂ ਨਦੀ ਦੀ ਨਾਲ ਹੀ।
ਖਾਲੀ ਪਨ ਤੁਹਾਨੂੰ ਲੱਗਣ ਡਿਆ ਹੋਣਾ ਵਾ, ਉਹਦਾ ਕਾਰਨ ਇਹ ਆ ਵੀ ਦੂਜੇ ਟੀਮ ਮੈਂਬਰ ਹੈ ਨਹੀਂ ਆ। ਸੰਦੀਪ ਹੁਣੀ ਉਹ ਗਏ ਆ ਜਲੰਧਰ ਚਲੇ ਗਏ, ਇੰਗੇਜਮੈਂਟ ਹੀ ਉਹਨਾਂ ਦੇ, ਜਿਹੜੇ ਆਏ ਆ ਬਾਹਰੋਂ ਭੈਣ ਹੁਣੀ, ਤੇ ਤਾਂ ਕਰਕੇ ਸਾਨੂੰ ਆਪ ਖਾਲੀ ਪਨ ਜਿਹਾ ਲੱਗਣ ਡਿਆ ਵਾ ਕਿ ਵਾਹਵਾ ਰੌਣਕ ਲੱਗੀ ਹੁੰਦੀ ਸੀ, ਨਿਆਣੇ ਆ ਜਾਂਦੇ ਹੁੰਦੇ ਸੀ।
ਉਹਨਾਂ ਦੀ ਰੌਣਕ ਹੀ ਕੁਝ ਜ਼ਿਆਦਾ ਏ,
ਹਾਂ,
ਆਹੋ, ਉਦਾਂ ਹੀ ਸੁੱਖ ਨਾਲ ਉਹਨਾਂ ਦੀ ਰੌਣਕ ਜ਼ਿਆਦਾ ਵਾ।
ਨਿਆਣਿਆਂ ਦੇ ਨਾਲ ਹੱਸਦੇ ਰਹਿੰਦੇ ਆ।
ਨਾਲੇ ਹੁਣ ਸਾਨੂੰ ਆਦਤ ਜੀ ਹੋ ਗਈ ਹੈ ਨਾ ਵੀ ਹਰ ਇੱਕ ਜੋ ਵੀ ਸੈਲੀਬ੍ਰੇਟ ਕਰਨਾ ਉਹਨਾਂ ਦੇ ਨਾਲ, ਤਾਂ ਕਰਕੇ ਆਪਣੇ ਆਪ ਨੂੰ ਖਾਲੀ ਖਾਲੀ ਜਿਹਾ ਲੱਗਦਾ।
ਤੇ ਖਾਲੀ ਗਲੀ ਆਪਾਂ ਨੂੰ ਐਂ ਲੱਗਣਾ ਵੀ ਉਦਾਂ ਹੀ ਆ, ਤੁਰੇ ਫਿਰਨ ਡੇ ਵੀ ਐਂ ਨੂੰ ਚੱਲ ਗਏ ਰਸੋਈ ਨੂੰ।
ਆਉਂ ਲੱਗਣਾ ਤੁਹਾਡੀ ਫੈਮਿਲੀ ਦੇ ਮੈਂਬਰ ਘੱਟ ਹੁੰਦੇ ਆ ਜਿੱਦਾਂ ਹਨਾ।
ਆਹੋ, ਨਹੀਂ ਆਹ ਗੱਲ ਸਹੀ ਹੈ ਵੀ ਜਿੱਦਾਂ ਕੋਈ ਘਾਟ ਜੀ ਹੁੰਦੀ ਆ ਫੈਮਿਲੀ ਦੀ ਵੀ ਜੀ ਕਿਤੇ ਗਏ ਆ।
ਮਜ਼ਾਕ ਜੀ ਮਜ਼ਾਕ ਜੀ ਕਰਦੇ ਰਹਿੰਦੇ ਨਾ,
ਆਹੋ,
ਆਹੋ, ਗੱਲਾਂ ਬਾਤਾਂ
ਉਧਰ ਦੀ ਹੱਸਦੇ ਰਹਿੰਦੇ ਨੇ।
ਉਹ ਜਲਦੀ ਜਲਦੀ ਕੰਮ ਨਾਲ ਨਿਬੇੜ ਲੈਂਦੇ ਆ, ਛੇਤੀ ਛੇਤੀ ਫੜ ਲਓ ਫੜ ਲਓ, ਮਿੰਟੋ ਮਿੰਟੀ, ਚਲੋ ਜੀ ਕੰਮ ਮੁੱਕ ਜਾਂਦਾ ਹੁੰਦਾ ਵਾ।
ਕਰਦੇ ਰਹੀਦਾ ਵਾ।
ਤੇ ਅੱਜ ਕੋਈ ਸਮਝ ਨੀ ਲੱਗਣੀ ਵੀ ਕਰਨਾ ਸ਼ੁਰੂ ਕਿੱਥੋਂ ਕਰਨਾ ਤੇ ਖਤਮ ਕਿੱਦਾਂ ਕਰਨਾ ਵਾ। ਤੇ ਚਲੋ ਮਨਦੀਪ ਹੁਣਾਂ ਨੇ ਆ ਜਾਣਾ ਵਾ, ਬਾਕੀ ਉਹਨਾਂ ਦੀ ਰੌਣਕ ਹੋ ਜਾਂਦੀ ਹੈ ਫਿਰ ਵੀ, ਜੀ ਜੀ ਚਾਰ ਹੋਣ ਫਿਰ ਹੀ ਰੌਣਕ ਹੁੰਦੀ ਹੈ। ਤੇ ਵੇਖੋ ਕਦੋਂ ਤੱਕ ਪਹੁੰਚਦੇ ਆ।
ਬਾਕੀ ਅਸੀਂ ਤਾਂ ਆਖਣ ਡਏ ਖਰੇ ਮੁੰਡੇ ਨੇ ਸੌਂ ਜਾਣਾ ਵਾ ਕੇਕ ਕੱਟਣ ਤੋਂ ਪਹਿਲਾਂ ਹੀ।
ਮੁੰਡੇ ਨੂੰ ਅੱਜ ਠਾਲ ਕੇ ਰੱਖਿਆ ਵਾ ਵੀ ਜਾਗਦਾ ਰਹਿ ਤੂੰ, ਖੇਡੀ ਜਾ, ਕੋਈ ਗੱਲ ਨਹੀਂ।
ਗੁੱਡ ਬਾਏ।
ਤੇ ਧੁੰਦ ਹੁਣ ਵੀ ਬੜੀ ਪਈ ਆ ਤੇ ਕਰਨੇ ਆ ਵੇਟ ਭਲਾ ਕਦੋਂ ਆਉਂਦੇ ਆ।
ਤੇਰੇ ਥਾਂ ਤੇ ਅੱਜ ਮੈਂ ਬੈਠੀ ਉਤਰੇ ਕਰ।
ਮੈਨੂੰ ਤਾਂ ਕੱਪੜੇ ਵੀ ਪਾ ਕੇ ਹੁਣ ਆਏ ਆਏ ਚੋਲ।
ਅੱਛਾ, ਅੱਛਾ, ਅਸੀਂ ਤਾਂ ਬੜੇ ਚਿਰ ਦੀ
ਮੈਂ ਕਿਹਾ ਮੰਮੀ
ਬੜੇ ਚਿਰ ਦੇ ਦੇਖਣ ਡਿਆ, 7 ਵੱਜ ਗਏ, 7 ਵੱਜ ਗਏ, ਹੁਣ 10, ਹੁਣ ਤਾਂ 7:30 ਤੋਂ ਟਾਈਮ।
ਆਏ ਤਾਂ ਸੌਣ ਦੀ ਤਿਆਰੀ ਕਰਦੇ।
ਇਹ ਪਹਿਲਾਂ ਚੱਲ ਕੇ ਬਿਠਾ ਲਿਆ ਲੇਟ ਆਏ।
ਸਾਡੇ ਅੱਧੇ ਕੁ ਮੈਂਬਰ ਸੌਂ ਚੱਲੇ ਸੀ ਨਾ।
ਆ ਚਾਚੇ ਨੂੰ ਦੋ ਵਾਰੀ ਠਾਲਿਆ।
ਚਾਚਾ ਕਹਿੰਦਾ ਮੈਂ ਚੱਲਿਆ ਸੌਣ, ਧੱਕੇ ਨਾਲ ਮੈਂ
ਆਂਦੇ ਕੱਪੜੇ ਫੜਨੇ, ਮੈਂ ਨਹੀਂ ਫਿਰ ਪਾਣੇ, ਮੈਨੂੰ ਤਾਂ ਠੰਡ ਲੱਗਣ ਡਈ ਅੱਗੇ।
ਠੀਕ ਆ, ਕੱਪੜੇ ਕੱਪੜੇ।
ਚਲੋ।
ਚਲੋ ਕੋਈ।
ਜੁੱਤੀ ਪਾਈ ਆ। ਚੱਲ ਚਾਚਾ, ਤੂੰ ਵੀ ਆ ਜਾ, ਤੂੰ ਵੀ ਨਾਲ ਲਾ।
ਓਏ।
ਜਿੱਦਾਂ ਦੂਜੀ ਨਾਲ ਪਾਲ ਲਾ।
ਮੰਨਤ ਨਾ ਆ ਜਾਓ ਪੁੱਤ।
ਇਹ ਨਿਆਣੇ ਹੁੰਦੇ ਨਹੀਂ ਗਾਂਹ। ਐ ਮਾਂ ਦੇ ਨਾਲ ਪਿਆਰ ਆ। ਨਹੀਂ, ਨਹੀਂ।
Happy birthday to you. Happy birthday, dear Sherry. Happy birthday to you.
ਕਰ ਤੇ ਝੂਠੀ ਹੋਣਾ ਹੋ ਗਈ। ਇੱਧਰੋਂ ਆ ਥੋੜੀ ਜਿਹੀ ਫੇਰ, ਥੋੜੀ ਜਿਹੀ। ਚੱਲ।
ਕਰਦੀ ਨਾ ਸੰਗ ਚੜਾ ਦੀ ਮੰਮੀ ਦੇ।
ਚੱਲ ਬਸ। ਹੁਣ ਸਾਰਿਆਂ ਦਾ thank you ਕਰ ਵੀ ਸਾਰੇ ਜਣੇ ਆਏ ਸਪੈਸ਼ਲ।
ਉਹ ਭਜਾਈ ਨਹੀਂ ਅੱਜ।
ਉਹ ਵੀ ਵਿਚਾਰੇ ਠੀਕ ਆ ਗਈ। ਚੱਲ ਹੁਣ ਸਾਰਿਆਂ ਦਾ thank you ਕਰ, ਸਾਰੇ ਜਣੇ ਆਏ ਸਪੈਸ਼ਲ। ਟਾਈਮ ਕੱਢ ਕੇ ਆਏ ਸਾਰੇ ਜਣੇ, ਹਨਾ? ਜ਼ਿਆਦਾ ਤੇ ਉਹਦਾ ਮੈਡਮ ਦਾ, ਪਰੌਣੀ ਦਾ।
ਜਿਹਦੀ ਵੇਟ ਹੋਣੀ, ਸੌਰੀ ਯਾਰ, ਤੇਰੇ ਕਰਕੇ ਲੇਟ ਹੋ ਗਿਆ ਤੇਰਾ ਬਰਥਡੇ ਦਾ ਕੇਕ।
ਸ਼ਹਿਰਾਜ ਖਾਣਾ ਤੇ ਮੈਂ ਸ਼ਹਿਰਾਜ ਖਾਣਾ। ਖਾ ਲਾ, ਖਾ ਲਾ ਸ਼ਹਿਰਾਜ। ਇਹ ਹਾਂ, ਇਹਨੂੰ ਮੌਕਾ ਮਿਲਿਆ ਅੱਜ ਇਕੱਲੇ ਨੂੰ ਖਾਣ ਦਾ, ਨਹੀਂ ਤੇ ਇਹ ਕਾਬੂ ਨਹੀਂ ਆਉਣਾ। ਮਿਹਰ, ਸਾਹਿਬ, ਕਰਨ, ਸਾਰਿਆਂ ਨੇ ਥੋੜਾ ਥੋੜਾ ਖਾਣਾ ਸੀ।
ਸਾਰੇ ਵੰਡਦੇ ਹੁੰਦੇ ਆ। ਹੈਂ, ਇਹ ਵੀ ਕਹਿੰਦਾ ਖੇਚਲ ਹੋ। ਉੱਤੋਂ ਉੱਤੋਂ ਕਹਿੰਦਾ ਖੇਚਲ ਕਿਉਂ ਕੀਤੀ? ਚੱਲ ਖੋਲ ਫਿਰ। ਉਹ ਲਿਫਾਫਾ ਪਾੜ ਦੇਣ ਲੱਗਾ ਵਾ।
ਲੈ ਸ਼ਹਿਰਾਜ।
ਖਲੋ ਜਾ, ਉਹਨੂੰ ਖੋਲ ਲੈਣ ਦੇ।
ਖੋਲ, ਖੋਲ।
ਖੋਲ, ਖੋਲ, ਆ ਖੋਲ। ਆਂਹਦਾ ਖੇਚਲ ਕਿਉਂ ਕੀਤੀ?
ਅੱਛਾ ਜੀ, ਉਹ ਫਾਰਮੈਲਿਟੀ ਤੇ ਕਰਨੀ ਸੀ ਨਾ ਫਿਰ।
ਉਹਨੇ ਐਡਾ ਸੋਹਣਾ ਪੈਕ ਕੀਤਾ, ਕੀ ਜਲੂਸ ਕੱਢਤਾ ਉਹਦਾ।
ਉਹ ਆਂਹਦਾ ਨਾ ਇੰਨੀ ਮਿਹਨਤ ਕੀਤੀ, ਕਿੰਨਾ ਚਿਰ ਲਾਊਂ ਮੈਂ।
ਓ ਬਣ ਗਈ ਗੱਲ ਕਿ।
ਸੋਹਣੀ ਆ।
ਬਹੁਤ ਸੋਹਣੀ। ਤੇ ਰੱਖ ਸ਼ੈਰੀ, ਬਣ ਗਿਆ ਵਿਆਹ ਆਪਣਾ।
ਇਹ ਵੱਡੀ ਛੋਟੀ ਹੋਣੀ।
ਅੱਜ ਵਿਆਹ ਕਰਕੇ ਸਾਰਿਆਂ ਨੇ ਕੱਪੜੇ ਹੀ, ਮੈਂ ਵੀ ਆਵੇ। ਆ ਲੈ ਇੱਕ ਹੋਰ ਗਿਫਟ ਤੇਰਾ।
ਇਹ ਤੇਰੀ ਭੂਈ ਵੱਲੋਂ।
ਹਾਂ, ਦੋ ਸੂਟ ਈ ਉਹ, ਇੱਕ ਆਹ ਈ ਪੁੱਤ ਤੇ ਇੱਕ ਆਹ ਈ। ਠੀਕ ਹੈ।
ਸ਼ੈਰੀ ਦਾ ਤੇ ਵਿਆਹ ਹੋ ਗਿਆ।
ਵਿਆਹ ਕਰਕੇ ਇਹਨੂੰ ਗਿਫਟ ਹੋ ਗਏ।
ਕਰਦਾ ਹੈ ਫੋਨ ਤੇ। ਅੱਜ ਹੁਣ ਗਿਫਟ ਮਿਲ
ਤਾੜੀਆਂ।
ਬਣ ਗਿਆ ਵਿਆਹ, ਹਨਾ? ਬਣ ਗਿਆ ਨਾ?
ਚਲੋ ਜੀ, ਵਰਤਾਓ ਸਾਰਿਆਂ ਨੂੰ ਕੇਕ।
ਕੇਕ ਕੱਟ ਲਓ।
ਲੇਟ ਤੇ ਹੋ ਗਏ ਆ, ਪਰ ਕੋਈ ਨਹੀਂ, ਚੱਲੂਗਾ।
ਨਵ, ਆ ਫੜਾਈ ਜਾਓ, ਨਾਲ ਆ ਦੁੱਧ ਤੇ ਪਲੇਟ ਦੇਈਂ।
ਕਿੰਨੇ ਹਿੱਸੇ ਹੋਣੇ ਇਹਦੇ?
ਦੇਖੋ।
ਪਹਿਲਾਂ ਹੁਣ ਇਹਨਾਂ ਘੱਟ ਕਰ ਲਾ, ਜਿੱਦਾਂ ਕੱਲ ਬਣਾਈ ਸੀ ਚਟਨੀ, ਜੀਆਂ ਹਿਸਾਬ ਨਾਲ ਵਧਾਈ ਜਾ ਇਹਨੂੰ।
ਜੀ ਹਿਸਾਬ ਨਾਲ ਵਧਾਈ ਜਾਣੀ।
ਚਲੋ ਜੀ, ਛਕੋ।
ਆ ਵੀ ਖਾਣਾ ਕਿ ਤੂੰ ਆਪ ਲੱਗਾ ਵਾ?
ਖਾ ਕੇ ਤਾਂ ਆਏ ਨਾ, ਖਾ ਜਿਓ।
ਮਤਲਬ ਤੈਨੂੰ ਜ਼ਿਆਦਾ ਨਾ ਦੇਈਂ।